ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਦੇ ਕੌਂਸਲਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਹਦੇ ਚੱਲਦੇ ਆ ਮਾਮਲਾ ਭਖਦਾ ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਪੁਲਿਸ ਦੇ ਉੱਤੇ ਕਈ ਸਵਾਲ ਖੜੇ ਕੀਤੇ ਜਾਂਦੇ ਨੇ ਤੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਸਰਕਾਰ ਦਾ ਦਬਾਅ ਹੈ ਪੁਲਿਸ ਦੇ ਉੱਤੇ, ਤਾਂ ਜੋ ਪੁਲਿਸ ਕੰਮ ਨਹੀਂ ਕਰ ਰਹੀ, ਤੇ ਜਿਹਦੇ ਚੱਲਦੇ ਆਮ ਆਦਮੀ ਪਾਰਟੀ ਨੇ ਵੀ ਬਿਕਰਮ ਸਿੰਘ ਮਜੀਠੀਆ ਨੂੰ ਜਵਾਬ ਦਿੱਤਾ ਹੈ। ਉਹਨਾਂ ਦੇ ਆਗੂ ਨੇ, ਉਹਨਾਂ ਦੇ ਬੁਲਾਰੇ ਨੇ ਨੀਲ ਗਰਗ ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ ਪ੍ਰੈਸ ਕਾਨਫਰੰਸ ਨੂੰ ਲੈ ਕੇ, ਪਰ ਪਹਿਲਾਂ ਤੁਸੀਂ ਬਿਕਰਮ ਸਿੰਘ ਮਜੀਠੀਆ ਦਾ ਉਹ ਬਿਆਨ ਸੁਣੋ।
ਪੁਰਾਣੇ ਤੇ ਪਾਟੇ ਨੋਟ ਬਦਲਣ ਦਾ ਕੇਸ ਆ ਵੀਡੀਓ ਵਿਖਾ ਰਿਹਾ। ਹਾਲ ਗੇਟ ਤੋਂ ਬਿਜ਼ੀ ਥਾਂ ਦੱਸ ਦਿਓ ਕਿਹੜਾ। ਹਾਲ ਗੇਟ ਤੋਂ ਉਹ ਏਰੀਆ ਜਿੱਥੋਂ ਲੋਕਾਂ ਨੇ ਸ੍ਰੀ ਹਰਿਮੰਦਰ ਸਾਹਿਬ ਅੱਗੇ ਜਾਣਾ, ਮੋਸਟ ਵਿਜ਼ਿਟਡ ਏਰੀਆ, ਤੇ ਪੁਲਿਸ ਉੱਥੇ ਨਹੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕ ਰਹੀ। ਕੱਲ ਛੇਹਰਟਾ ਸਾਹਿਬ 'ਚ ਐਤਵਾਰ ਦਾ ਦਿਨ, ਵੈਸੀ ਗੁਰੂ ਘਰਾਂ 'ਚ ਸੰਗਤ ਬਹੁਤ ਵੱਡੀ ਗਿਣਤੀ 'ਚ ਜਾਂਦੀ ਹੈ, ਮਗਰ ਜਿਹੜਾ ਫੁੱਟਫਾਲ ਹੈ, ਜਿਹੜੀ ਗਿਣਤੀ ਹੈ ਸੰਗਤ ਦੀ, ਉਹ ਛੇਹਰਟਾ ਸਾਹਿਬ 'ਚ ਐਤਵਾਰ ਦੇ ਦਿਨ ਹੋਰ ਵੱਧ ਜਾਂਦੀ ਹੈ। ਤੇ ਤੁਸੀਂ ਇਹ ਹਿਸਾਬ ਲਾਓ ਕਿ ਕਮਿਸ਼ਨਰ ਆਫ ਪੁਲਿਸ ਇਹ ਜ਼ਰੂਰ ਦੱਸਣ ਕਿ ਉਹ ਕਿੱਥੇ ਸੁੱਤੇ ਸੀ, ਕਿਉਂਕਿ ਜਿਹੜਾ ਸਾਡਾ ਕਾਉਂਸਲਰ ਸਾਹਿਬ ਮਾਰਿਆ ਗਿਆ ਹੈ, ਉਹਦੇ ਤੇ ਉਹ ਸ੍ਰੀ ਛੇਹਰਟਾ ਸਾਹਿਬ ਦਰਬਾਰ ਉੱਥੇ ਮੱਥਾ ਟੇਕ ਕੇ ਗੁਰੂ ਘਰ 'ਚ ਬਾਹਰ ਆਇਆ, ਔਰ ਉਸ ਵੇਲੇ ਜਦੋਂ ਗੋਲੀਆਂ ਚੱਲੀਆਂ ਨੇ, ਚਾਰ ਪੰਜ ਗੋਲੀਆਂ ਚੱਲੀਆਂ, ਉਹਦੇ ਸਿਰ 'ਚ ਵੱਜੀ ਹੈ ਗੋਲੀ। ਗੋਲੀ ਚਲਾਉਣ ਵਾਲਿਆਂ ਦਾ ਬੇਖੌਫ, ਪੁਲਿਸ ਦਾ ਡਰ ਕੋਈ ਨਹੀਂ। ਪੁਲਿਸ ਸੀ ਕਿੱਥੇ? ਸਾਨੂੰ ਜ਼ਰੂਰ ਇਸ ਗੱਲ ਦੀ ਦੱਸਿਓ, ਕਿਉਂਕਿ ਜੇ ਪੁਲਿਸ ਹੁੰਦੀ ਤੇ ਕਿਸੇ ਨੇ ਇਹੋ ਜਿਹੀ ਹਿੰਮਤ ਨਹੀਂ ਕਰਨੀ ਸੀ। ਔਰ ਗੁਰੂ ਘਰ ਜਿਹੜਾ ਮੋਸਟ ਵਿਜ਼ਿਟਡ ਏਰੀਆ, ਚਾਹੇ ਉਹ ਦਰਬਾਰ ਸਾਹਿਬ, ਔਰ ਪੁਲਿਸ ਦੀ ਨਲਾਇਕੀ ਕਿੰਨੀ ਹੈ ਇਹ ਦੱਸਣ ਦੀ ਲੋੜ ਨਹੀਂ। ਜੋ ਉਹ ਨਰੈਣ ਨਰੈਣੂ ਵੇਲੇ ਹੋਇਆ ਸੀਗਾ, ਨਰੈਣ ਚੌੜੇ ਵੇਲੇ ਚੁਰਾਸੀ 'ਚ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਆ ਜਾਂ ਹੁਣ ਚੱਲੀ ਆ, ਮਗਰ how can the police say ਕਿ ਅਸੀਂ ਬੜੇ ਮੁਸਤੈਦ ਸੀ? ਔਰ ਕੱਲ ਵੀ ਪ੍ਰੈਸ ਕਾਨਫਰੰਸ ਕੌਣ ਕਰ ਰਿਹਾ ਹੈ? ਇੱਕ ਵਾਲੀਆ ਸਾਹਿਬ ਤੇ ਦੂਜਾ ਉਹ ਹਰਪਾਲ ਸਿੰਘ ਐਸਪੀ, ਜਿਹਦਾ ਅੱਗੇ ਪਹਿਲਾਂ ਜੱਫੀਆਂ ਪਾਉਣ ਡਿਆ, ਜਿਹਨੇ ਗੋਲੀ ਚਲਾਈ ਸੀ ਉਦੋਂ ਦਰਬਾਰ ਸਾਹਿਬ ਤੇ। ਤੇ ਫਿਰ ਕੀ ਤੁਸੀਂ ਕਹੋਗੇ ਕਿ ਪੁਲਿਸ ਦੀ ਮਿਲੀ ਭੁਗਤ ਹੈ ਕਿ ਪੁਲਿਸ ਮੁਸਤੈਦ ਹੈ? ਔਰ ਤੁਸੀਂ ਇਹ ਗੱਲ ਵੇਖੋ ਕਿ ਵੈਸੇ ਸੀਪੀ ਸਾਹਿਬ ਦੀ ਵੀ ਕਮਾਲ ਹੀ ਹੈ। ਪਹਿਲਾਂ ਤਾਂ ਜਦੋਂ ਬੰਬ ਡਿੱਗਦੇ ਸਨ ਉਦੋਂ ਕਹਿੰਦੇ ਸੀ ਟਾਇਰ ਪਾਟ ਗਿਆ ਜੀ, ਕਦੇ ਰੇਡੀਏਟਰ ਪਾਟ ਗਿਆ ਜੀ, ਉਹਨਾਂ ਨੂੰ ਮਹੀਨਾ ਲੱਗ ਗਿਆ ਇਹ ਸਮਝਣ ਵਾਸਤੇ ਹੀ ਕਿ ਇਹ ਬੰਮ ਚੱਲਦੇ ਆ, ਇਹ ਰੇਡੀਏਟਰ ਤੇ ਟਾਇਰ ਨਹੀਂ ਪਾਟਣ ਦੇ। ਮੇਰੇ ਵੀਰੋ, ਉਸੇ ਤਰ੍ਹਾਂ ਅੱਜ ਦੀ ਫੁਰਤੀ ਵੇਖੋ, ਕਹਿੰਦੇ ਜੀ ਪੁਲਿਸ ਨੇ ਅੱਠਾਂ ਘੰਟਿਆਂ 'ਚ ਕੇਸ ਸੋਲਵ ਕਰ ਦਿੱਤਾ। ਵਾਹ ਵੀ।
ਸੋ ਜਿਹਦੇ ਚੱਲਦੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਨੀਲ ਗਰਗ ਵੱਲੋਂ ਵੀ ਕਿਹਾ ਗਿਆ ਹੈ ਕਿ ਬਸ ਰਾਜਨੀਤੀ ਕਰ ਰਹੇ ਨੇ ਬਿਕਰਮ ਸਿੰਘ ਮਜੀਠੀਆ।
ਗੁਰੂ ਦੇ ਕੌਂਸਲਰ ਦੇ ਕਤਲ ਦੇ ਮਾਮਲੇ ਦੇ ਵਿੱਚ ਸਰਦਾਰ bikramjitsinghmajithia ਵੱਲੋਂ ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮੈਂ ਉਸ ਨੂੰ ਪੂਰਾ ਸੁਣਿਆ ਹੈ ਔਰ ਸਾਨੂੰ ਦੁੱਖ ਹੈ ਕਿ ਇੱਕ ਨੌਜਵਾਨ ਕੌਂਸਲਰ ਦਾ ਕਤਲ ਹੋ ਗਿਆ, ਪਰ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਕੇ ਇਉਂ ਲੱਗਦਾ ਸੀ ਕਿ ਉਹਨਾਂ ਨੂੰ ਇਸ ਕਤਲ ਦਾ ਓਨਾ ਦੁੱਖ ਨਹੀਂ ਹੈਗਾ ਜਿੰਨਾ ਉਹਨਾਂ ਦਾ ਜਿਹੜਾ ਹੈਗਾ ਜ਼ੋਰ ਲੱਗਾ ਹੋਇਆ ਸੀ ਕਿ ਆਪਣੀ ਸਿਆਸਤ ਜਿਹੜਾ ਉਹ ਕਿਵੇਂ ਚਮਕਾਈਏ ਔਰ ਸਿਆਸੀ ਰੰਗਤ ਇਸ ਨੂੰ ਕਿਵੇਂ ਦੇਈਏ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਹੈਗਾ ਕਾਨੂੰਨ ਸਭ ਤੋਂ ਉੱਤੇ ਹੈ, ਕਾਨੂੰਨ ਤੋਂ ਉੱਤੇ ਕੋਈ ਨਹੀਂ ਹੈਗਾ, ਭਾਵੇਂ ਉਹ ਕਿੰਨਾ ਵੀ ਪ੍ਰਭਾਵਸ਼ਾਲੀ ਸ਼ਖਸ ਕਿਉਂ ਨਾ ਹੋਵੇ। ਅਸੀਂ ਕੱਲ੍ਹ ਵੀ ਕਿਹਾ ਹੈਗਾ ਸੀ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੇ ਦੋਸ਼ੀ ਨੇ ਜਿਹੜੇ ਉਹ ਫੜੇ ਜਾਣਗੇ। ਅੱਜ ਤੁਸੀਂ ਸਾਰਿਆਂ ਨੇ ਦੇਖਿਆ ਕਿ ਉਹਨਾਂ ਦਾ ਇਨਕਾਊਂਟਰ ਹੋਇਆ, ਦੋਸ਼ੀ ਫੜੇ ਗਏ ਹੈਗੇ ਆ, ਹਥਿਆਰ ਰਿਕਵਰ ਹੋਏ ਹੈਗੇ ਆ, ਕਾਰਤੂਸ ਰਿਕਵਰ ਹੋਏ ਹੈਗੇ ਆ। ਔਰ ਮੈਂ ਇੱਕ ਚੀਜ਼ ਯਾਨੀ ਕਿ ਮਜੀਠੀਆ ਸਾਹਿਬ ਨੂੰ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਇਲਜ਼ਾਮ ਲਗਾਇਆ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਪੁਲਿਸ ਦਾ ਅਸੀਂ ਰਾਜਨੀਤੀਕਰਨ ਕੀਤਾ ਹੈਗਾ, ਸਾਡੀ ਸਰਕਾਰ ਦੇ ਵਿੱਚ ਪੁਲਿਸ ਦਾ ਰਾਜਨੀਤੀਕਰਨ ਬਿਲਕੁਲ ਵੀ ਨਹੀਂ ਕੀਤਾ ਜਾਂਦਾ, ਬਲਕਿ ਜਿਹੜੀ ਪੁਲਿਸ ਹੈ ਉਹ ਸੁਤੰਤਰ ਰੂਪ ਦੇ ਵਿੱਚ ਉਹ ਕੰਮ ਕਰਦੀ ਹੈ। ਤੁਸੀਂ ਲਗਾਤਾਰ ਦੇਖਿਆ, ਪੂਰੇ ਪੰਜਾਬ ਨੇ ਦੇਖਿਆ ਕਿ ਮਾਨ ਸਾਹਿਬ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੇ ਉੱਤੇ ਜ਼ੀਰੋ ਟੋਲਰੈਂਸ ਦੀ ਨੀਤੀ ਹੈਗੀ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਗੈਂਗਸਟਰਾਂ ਦੇ ਇਨਕਾਊਂਟਰ ਵੀ ਹੋਏ ਨੇ, ਐਂਟੀ ਸੋਸ਼ਲ ਐਲੀਮੈਂਟ ਫੜੇ ਵੀ ਗਏ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਲਿਹਾਜ਼ ਜਿਹੜੀ ਹੈ ਉਹਨਾਂ ਨਾਲ ਨਹੀਂ ਰੱਖੀ ਜਾਂਦੀ। ਮੈਂ ਮਜੀਠੀਆ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਯਾਦ ਕਰੋ ਉਹ ਦੌਰ ਜਦੋਂ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਹੁੰਦੀ ਸੀ। ਪੰਜਾਬ ਦੇ ਲੋਕ ਹਾਲੇ ਭੁੱਲੇ ਨਹੀਂ ਹੈ ਕਿਸ ਕਦਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਥਾਣੇਦਾਰ ਆਪਣੀ ਬੱਚੀ ਨੂੰ ਨਹੀਂ ਬਚਾ ਸਕਿਆ, ਜਿਸ ਤਰ੍ਹਾਂ ਕਿ ਛੇੜਖਾਨੀ ਕੀਤੀ ਜਾ ਰਹੀ ਸੀ, ਉਸ ਥਾਣੇਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈਗਾ। ਉੱਥੇ ਜਿਹੜੇ ਹੈਗੇ ਆ ਉਹ ਐਂਟੀ ਸੋਸ਼ਲ ਐਲੀਮੈਂਟ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਕਿ ਉਹ ਤੁਹਾਡੀ ਪਾਰਟੀ ਨਾਲ ਸੰਬੰਧਿਤ ਸੀ, ਉਹਨਾਂ ਨੇ ਉੱਥੇ ਮੌਤ ਦੇ ਉੱਤੇ ਭੰਗੜਾ ਪਾਇਆ। ਇਹ ਉਹ ਵਕਤ ਸੀ ਜਦੋਂ ਪੰਜਾਬ ਦੀਆਂ ਸਾਡੀਆਂ ਧੀਆਂ ਭੈਣਾਂ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ ਸੀ। ਨਾਭੇ ਦਾ ਜੇਲ੍ਹ ਬ੍ਰੇਕ ਉਹ ਕਦੋਂ ਹੋਇਆ? ਉਹ ਤੁਹਾਡੇ ਰਾਜ ਦੇ ਵਿੱਚ ਹੋਇਆ। ਸਾਡੇ ਲਾਅ ਐਂਡ ਆਰਡਰ ਤੇ ਉਂਗਲ ਚੱਕਣ ਤੋਂ ਪਹਿਲਾਂ ਇੱਕ ਵਾਰੀ ਪੰਜਾਬ ਦੇ ਲੋਕਾਂ ਨਾਲ ਤੇ ਗੱਲ ਕਰ ਲਓ। ਇਹ ਨਾ ਕੇਵਲ ਜਿਹੜੇ ਸਰਕਾਰੀ ਅੰਕੜੇ ਹੈਗੇ ਐਨਸੀਆਰਬੀ ਦੇ, ਉਹ ਦੱਸਦੇ ਐ ਕਿ ਪਿਛਲੀਆਂ ਸਰਕਾਰਾਂ ਦੇ ਕੰਪੈਰੀਜ਼ਨ ਦੇ ਵਿੱਚ ਔਰ ਅੱਜ ਜਿਹੜੀਆਂ ਸਾਡੇ ਆਲੇ ਦੁਆਲੇ ਦੀਆਂ ਸਰਕਾਰਾਂ ਹੈਗੀਆਂ ਉਹਨਾਂ ਦੇ ਮੁਕਾਬਲੇ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਕਿਤੇ ਬਿਹਤਰ ਹੈਗਾ।
ਇਹ ਪੰਜਾਬ ਦੇ ਲੋਕ ਵੀ ਮਹਿਸੂਸ ਕਰਦੇ ਨੇ। ਸਾਡੀ ਸਰਕਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਰਾਜਨੀਤੀਕਰਨ ਨਹੀਂ ਕੀਤਾ ਜਾਂਦਾ ਪੁਲਿਸ ਦਾ, ਕਿਸੇ ਤਰ੍ਹਾਂ ਦਾ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ ਜਾਂਦੀ ਔਰ ਬਿਲਕੁਲ ਜਿਹੜਾ ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਂਦਾ ਔਰ ਕਿਸੇ ਵੀ ਗੈਂਗਸਟਰ ਦਾ, ਕਿਸੇ ਵੀ ਐਂਟੀ ਸੋਸ਼ਲ ਐਲੀਮੈਂਟ ਦਾ ਜਿਹੜਾ ਉਹ ਸਾਥ ਨਹੀਂ ਦਿੱਤਾ ਜਾਂਦਾ, ਜਿਸ ਤਰ੍ਹਾਂ ਦੀ ਪੁਸ਼ਤ ਪਨਾਹੀਆਂ ਤੁਹਾਡੀਆਂ ਸਰਕਾਰਾਂ ਦੇ ਵਿੱਚ ਹੁੰਦੀਆਂ ਆਈਆਂ ਨੇ। ਔਰ ਮੈਂ ਤੇ ਇੱਕੋ ਹੀ ਜਾਣੀ ਕਿ ਬੇਨਤੀ ਕਰਨਾ ਚਾਹਣਾ ਮਜੀਠੀਆ ਸਾਹਿਬ, ਇਹ ਜਿਹੜਾ ਮੁੱਦਾ ਹੈਗਾ, ਠੀਕ ਹੈ ਨਾ, ਇਹ ਪੰਜਾਬ ਦੇ ਲਾਅ ਐਂਡ ਆਰਡਰ ਨਾਲ ਜੁੜਿਆ ਹੋਇਆ ਮੁੱਦਾ ਹੈ ਔਰ ਮਾਨ ਸਾਹਿਬ ਦੀ ਸਰਕਾਰ ਔਰ ਉਹਨਾਂ ਦੇ ਅੰਡਰ ਪੰਜਾਬ ਪੁਲਿਸ ਬਖੂਬੀ ਕੰਮ ਕਰ ਰਹੀ ਹੈ। ਕਿਰਪਾ ਕਰਕੇ ਲਾਸ਼ਾਂ ਦੇ ਉੱਤੇ ਸਿਆਸਤ ਨਾ ਕਰੋ, ਇਹ ਸ਼ੋਭਾ ਨਹੀਂ ਦਿੰਦਾ।
ਸੋ ਜਿੱਦਾਂ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਵੱਲੋਂ ਸਾਰੇ ਹੀ ਗੱਲਾਂ ਨੂੰ ਝੂਠਾ ਠਹਿਰਾਇਆ ਗਿਆ। ਉਹਨੇ ਕਿਹਾ ਹੈ ਕਿ ਅਸੀਂ ਗੈਂਗਸਟਰਵਾਦ ਦੇ ਖਿਲਾਫ ਕੰਮ ਕਰ ਰਹੇ ਹਾਂ ਤਾਂ ਅਸੀਂ ਕਦੇ ਵੀ ਪੁਲਿਸ ਦੇ ਉੱਤੇ ਦਬਾਅ ਨਹੀਂ ਪਾਇਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।